ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ 8427019817। ਸੋ ਤਿੰਨ ਗੱਭਣ ਵਹਿੜਾਂ ਵਾਜਬ ਰੇਟ ਦੇ ਵਿੱਚ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਸੰਦੀਪ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਹੈਗਾ 99685 30253।
ਠੀਕ ਆ, ਪਹਿਲਾ ਨੰਬਰ ਜਿਹੜੀ ਵਹਿੜ ਦੇਖਦੇ ਪਏ ਆ, ਸੂਆ ਕਿਹੜਾ ਤੇ ਕੀ ਇਹਦਾ ਬਾਇਓਡਾਟਾ?
ਸੂਆ ਵੀਰੇ ਰੀਜਨਲ ਤੀਜਾ।
ਠੀਕ ਹੈ।
ਠੀਕ ਹੈ ਜੀ, ਕਹਿਣ ਨੂੰ ਦੂਜਾ ਕਹਾ ਲਈ, ਉਹ ਗੱਲਾਂ ਦਾ ਕੋਈ ਫਾਇਦਾ ਨਹੀਂਗਾ। ਲਈ ਦਾ ਮਾਲਕ ਨੇ ਡਾਕਟਰ ਤੋਂ ਲਈ ਆ, ਉਹ ਤਾਂ ਕਹਿੰਦਾ ਦੂਜਾ ਸੂਆ।
ਠੀਕ ਹੈ।
ਤੀਜਾ ਸੂਆ, 30 ਕਿਲੋ ਦੀ ਆਪਣੀ ਗਾਰੰਟੀ ਹੈ ਦੁੱਧ ਦੀ।
ਵੀ 30 ਕਿਲੋ ਆਰਾਮ ਨਾਲ ਦੁੱਧ ਦੇ ਦੂ।
30 ਕਿਲੋ, ਹਾਂਜੀ ਹਾਂ। ਦੇਖੋ ਲੇਵਾ ਦਿਖਾਵਾ ਕੇ, ਅਗਰ ਨਮਾਈ ਧਮਾਈ ਹੁਣੀ ਆ ਕੇ ਤਾਰੀ ਆ।
ਬਾਕੀ ਠੰਡ ਦੇ ਦੇਣਾ ਹਨਾ।
ਹਾਂ, ਬਾਕੀ ਥਣ ਲੇਵੇ ਦੀ ਬਾਹਲੀ ਸਾਫ ਆ, ਲੇਵਾ ਅੱਗੇ ਪਿੱਛੇ ਦਾ ਜੀ ਦੇਖੋ।
ਠੀਕ ਹੈ।
ਹਾਂਜੀ।
ਤੇ ਇਹਦੀ ਰੇਂਜ ਕਿੰਨੀ ਕੁ?
ਰੇਂਜ ਬਈ ਯਾਰ ਮੁੱਲ ਤਾਂ ਇਹਦਾ ਜਿਹੜਾ ਕੋ ਮਰਜ਼ੀ 78,000 ਦੀ ਬੈਠ ਦੇ ਦਾਂਗੇ।
ਠੀਕ।
280 ਦਾ ਸੌਦਾ, 2000 ਛੋੜ ਕਰ ਦਾਂਗੇ।
ਜਿਵੇਂ ਵਿੱਚ ਵੀਰ ਕਹਿੰਦੇ ਆ ਵੀ 30 ਕਿਲੋ ਵਾਲੀ ਵਿੱਚ ਲੱਖ ਦੀ ਆਉਂਦੀ ਆ, ਇਹ ਸੂਆ ਤੀਜਾ ਤਾਂ ਕਰਕੇ 78,000।
ਹਾਂਜੀ। ਆਪਾਂ ਤੀ ਸੂਆ ਤਾਂ ਦੂਜਾ ਹੀ ਆ, ਖਾਣ ਪੀਣ ਦੀ ਇੰਨੀ ਖੁੱਲੀ ਆ, ਜਿਹੜਾ ਕੋ ਮਰਜ਼ੀ ਸਿੱਟੀ ਚੱਲਣ ਨੂੰ।
ਠੀਕ ਹੈ। ਸੋ ਵੀਰੇ, ਇੱਕ ਗੱਲ ਆਪਾਂ ਜਨਰਲ ਨੌਲੇਜ ਦੀ ਖਾਤਰ, ਚਲੋ ਹੱਕ ਵੀ ਬਣਦਾ ਕਹਿਣ ਦਾ, ਦੁੱਧ ਬੈ 28 30 ਕਿਲੋ ਵਾਲੀ ਹੈਗੀ ਆ, ਚੰਗੀ ਆ, ਸਾਫ ਸੁਥਰੀ ਆ, ਪਰ ਜਦੋਂ ਆਪਾਂ ਕਹਿੰਦੇ ਤੀਜਾ ਸੂਆ ਆ ਜਾਂਦਾ ਉਦੋਂ ਕੀਮਤ ਥੋੜੀ ਥੱਲੇ ਆ ਜਾਂਦੀ ਹੈ।
ਹਾਂਜੀ।
ਨਹੀਂ ਆ 30 ਕਿਲੋ ਜਵਾਨੀ ਦੇ ਵੈੜ ਲੱਖ ਤੇ ਜਾਂਦੀ ਹੈ ਜਮਾ।
ਤੂੰ ਬੈਠ, ਮੂੰਹ ਮਾਂ ਦੇਖੋ ਬਈ ਕਿੰਨਾ ਸੋਹਣਾ ਦੇਖੋ।
ਸੋ ਦੇਖੋ ਫੇਸ ਕੁਆਲਿਟੀ ਤੇ ਸਾਫ ਸੁਥਰੀ ਤੇ ਜਿੰਦ ਜਾਨ ਬਹੁਤ ਆ।
ਹਾਂ,
ਤੇ ਦਿਨ ਕਿਆ ਕੱਢਦੀ ਆ ਭਰਾ ਜੇ?
ਲੈ ਜੂ ਬਈ 5-4 ਦਿਨ ਹਾਲੇ।
5-4 ਦਿਨ ਸੂਣ ਚ ਬਾਕੀ, ਤੇ ਲੇਵੇ ਵਾਲਾ ਦਾ ਪਲਾਂਟ ਲਾ ਦੂ ਥੱਲੇ ਇਹ।
ਲੇਵਾ ਤਾਂ ਬਈ ਯਾਰ ਤੂੰ ਖਾਣ ਪੀਣ ਦੀ ਇੰਨੀ ਖੁੱਲੀ ਆ ਯਾਰ, ਅਸਲ ਗਾਂ ਇਹ ਪਹਿਲੀ ਗਾਂ ਜਿਹੜੀ ਇੰਨਾ ਖਾਂਦੀ ਪੀਂਦੀ ਆ।
ਠੀਕ ਆ, ਥਾਣ ਤੁਹਾਨੂੰ ਦੇਖੋ ਚਾਰੇ ਸਾਫ ਸੁਥਰੇ ਚੰਗੇ, ਤੇ ਸੂਣ ਚ ਕੁਝ ਦਿਨ ਕੱਢਦੀ ਪਈ ਆ।
ਹਾਂਜੀ ਹਾਂਜੀ।
ਤੇ ਅੱਗੇ ਆਪਾਂ ਗੱਲ ਕਰਦੇ ਭਰਾ ਦੂਜੇ ਨੰਬਰ ਵਾਲੀ।
ਇਹ ਬਾਈ ਯਾਰ ਵਿੱਚ ਬੰਦਿਆਂ ਦੇ ਬਾਹਲੇ ਫੋਨ ਆ ਵੀ ਛੋਟੇ ਭਾਅ ਦੀਆਂ ਗਾਈਆਂ ਹੈਗੀਆਂ ਤਾਂ ਛੋਟੇ ਭਾਅ ਦੀਆਂ ਅੱਜ ਤਿੰਨ ਚਾਰ ਗਾਈਆਂ ਲਈਆਂ, ਇੱਕ ਤਾਂ ਕੱਚੀ ਗਾਂ ਗੀ ਛੋਟੇ ਭਾਅ ਦੀ।
ਠੀਕ ਹੈ।
ਤੇ ਇਹ ਦੂਜਾ ਸੂਆ, ਪਹਿਲਾਂ ਨੇ ਦਿੱਤਾ 18 ਕਿਲੋ ਦੁੱਧ।
ਠੀਕ ਹੈ।
ਠੀਕ ਹੈ ਜੀ, ਸੀਲ ਠੰਡੀ ਫੁੱਲ ਗਾਰੰਟੀ ਆਪਣੀ। ਦੇਖੋ ਲੇਵਾ ਲੂਵਾ ਬਹੁਤ ਆ, ਥਾਣ ਬਥੇਰਾ ਚੰਗਾ ਲੱਗਿਆ ਹੈ।
ਕਿੰਨੇ ਦਿਨ ਲੈ ਜੂਗੀ?
ਰਹਿੰਦਾ ਜੀ 5-4 ਦਿਨ ਪਈ ਨੇ ਇਹਦੇ ਦਿਨ ਪੂਰੇ ਹੋਣ ਵਾਲੇ।
ਕਿੰਨਾ ਕੁ ਛੋਟਾ ਭਾਅ ਇਹਦਾ?
ਇਹਦਾ ਮੁੱਲ ਤਾਂ ਜੀ 60,000 ਰੁਪਇਆ ਕਰਦੇ ਆ, ਬੈਠ ਦੇਣਗੇ 55,000 ਦੀ।
55,000। ਦੁੱਧ ਕਿੰਨਾ ਮੰਨ ਕੇ ਚੱਲੇ?
ਦੁੱਧ 20 ਕਿਲੋ ਦੇ ਦੂ ਖੁੱਲਾ ਦਾ ਜੀ, 17-18 ਕਿਲੋ ਦੀ ਆਪਣੀ ਗਾਰੰਟੀ ਆ।
ਸੋ 55,000 ਦੀ ਵੈੜ ਬਣ ਜੂ, 17 18 ਕਿਲੋ ਦੁੱਧ ਇਹਨੇ ਆਰਾਮ ਨਾਲ ਦੇ ਦੇਣਾ।
ਹਾਂਜੀ ਹਾਂ, ਜਾਨ ਬਹੁਤ ਆ ਜੀ।
ਚੰਗੀ ਭਲੀ ਵੀ ਹੈ, ਜਿੰਦ ਜਾਨ, ਇਹ ਨਹੀਂ ਗੱਲ। ਠੀਕ ਹੈ। ਸੋ ਲੇਵੇ ਝੋਲੀ ਵਾਲੀ ਵੈੜ ਆ ਪੂਰੀ, ਦਿਨ ਦੋ ਚਾਰ ਕੱਢਦੀ ਆ। ਕੀਮਤ 55,000 ਰੁਪਏ ਬਿਲਕੁਲ ਜੈਨੂਅਨ ਰੇਟ ਦੇ ਵਿੱਚ ਆ।
ਮੁੱਲ ਤਾਂ ਬਈ ਇਹਦਾ 65,000 ਕਰ ਲਈ ਤਾਂ ਵੀ ਥੋੜਾ ਹੈਗਾ।
ਚਲੋ ਆਪਾਂ ਨੂੰ ਭਾਅ ਆਈ ਵੀ ਹੈ ਹਨਾ।
ਹਾਂ ਵੀ ਆਪਾਂ ਇਹ ਗੱਲ ਕਹਿੰਦੇ ਯਾਰ, ਹਰੇਕ ਬੰਦੇ ਦਾ ਫੋਨ ਆ ਵੀ ਛੋਟੇ ਭਾਅ ਦੀਆਂ ਬਹਿਣਾ, ਆਪਾਂ ਛੋਟੇ ਭਾਅ ਦੀਆਂ ਬਹਿਣਾ ਤਾਂ ਥਣ ਲੇਵੇ ਦੀ ਬਥੇਰੀਆਂ ਸਾਫ ਆ ਬਾਈ, ਦੇਖੋ ਲੈ ਠੰਡੀਆਂ।
ਠੀਕ ਹੈ। ਠੀਕ ਹੈ, ਚੰਗੀ ਆ ਜਮਾ।
ਹਾਂਜੀ।
ਤੇ ਅੱਗੇ ਆਪਾਂ ਗੱਲ ਕਰਦੇ ਹਾਂ ਤੀਜੇ ਨੰਬਰ ਵਾਲੀ ਦੀ।
ਇਹ ਪਲੂਣ ਬੱਸੀ ਆ ਜੀ।
ਠੀਕ ਹੈ।
ਇਹ ਮੇਰੇ ਹਿਸਾਬ ਨਾਲ ਸੂਪੇ ਹੁਣ ਸੂਪੇ ਐਂ ਤਾਂ 2 ਦਿਨ ਕੱਢ ਜੇ।
ਠੀਕ ਹੈ।
ਹਾਂ, ਸੀਲ ਠੰਡੀ ਇਹ ਵੀ ਬਥੇਰੀ ਆ।
ਠੀਕ ਹੈ ਜੀ। ਪੱਚੂ ਪਾਉ ਕੇ ਠੰਡੀ ਆ।
ਜਿਹੜਾ ਪਹਿਲਣ ਬੱਸੀ ਆ ਜੀ, ਕੁਛ ਨਹੀਂ ਕਹਿੰਦੀ। ਹਾਂ, ਲਾਗੀ ਭਲਾ ਭਲਾ ਮੇਰੇ ਹਿਸਾਬ ਚ ਸੂਪ ਬੱਟ ਜਾ ਕਰੀ ਜਾਂਦੀ ਹੈ ਜੀ।
ਕਿੰਨਾ ਕੁ ਦੁੱਧ ਦੇ ਦੂਗੀ?
ਦੁੱਧ ਦੇ ਦੂ 15-16 ਕਿਲੋ ਦੁੱਧ ਦੇ ਦੂ ਜੀ।
ਰੇਂਜ ਇਹਦੀ ਕਿੰਨੀ ਕੁ?
ਰੇਂਜ ਇਹਦਾ ਮੁੱਲ ਜਿਹੜਾ ਕੋ 52,000 ਦੀ ਬੱਸੀ ਆ ਦੇ ਦਾਂਗੇ।
ਛੋਟ ਛੱਪਾ ਕਰ ਦਾਂਗੇ।
ਮਾਣ ਤਾਣ ਕਰ ਦਾਂਗੇ। ਦੋ ਦੰਦ ਆ ਬਈ ਮੂੰਹੋਂ।
ਦੋ ਦੰਦ, 52,000 ਦੀ ਪਲੂਣ, ਪਹਿਲਾ ਸੂਆ ਸੂੰਦੀ ਪਈ ਆ, 16 17 ਕਿਲੋ ਨੇ ਦੁੱਧ ਦੇ ਦੇਣਾ।
ਮੈਂ ਕਿਹਾ ਬੱਟ ਕਰੀ ਦੇ ਬਈ, ਸੂਪੂਗੀ।
ਤੇ ਵੱਟ ਜਾ ਕਰੀ ਜਾਂਦੀ ਹੈ ਤੇ ਲੇਵੇ ਲਿਓ ਖਬਰਦਾਰ ਆ, ਸਾਫ ਸੁਥਰੇ ਪੂਰੀ ਹਨਾ।
ਹਾਂ, ਥਣ ਲੇਵੇ ਦੀ ਸਾਫ ਆ, ਕੋਈ ਵੀ ਪਸ਼ੂ ਵੀਰੇ ਆਪਣਾ ਲਊ ਆਪਣੇ ਤੋਂ, ਥਣ ਲੇਵੇ ਦੀ ਸਾਫ ਆ। ਕੱਲ ਤੇਰੀ ਵੀਡੀਓ ਦੇਖ ਕੇ ਆਪਣਾ ਤਾਂ ਹਿਮਾਚਲ ਦੇ ਬੰਦੇ ਗਾਈਆਂ ਲੈ ਕੇ ਗਏ ਨੇ।
ਠੀਕ ਹੈ।
ਚਾਰ ਟਾਈਮ, ਦੋ ਟਾਈਮ ਚੋ ਕੇ ਲੈ ਕੇ ਗਏ ਨੇ, 25 25 ਕਿਲੋ ਦੁੱਧ।
ਠੀਕ ਹੈ। ਸੋ ਤਿੰਨ ਵਹਿੜਾਂ ਆਪਾਂ ਤੁਹਾਨੂੰ ਦਿਖਾਤੀਆਂ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਦੋ ਬਿਲਕੁਲ ਵਾਜਬ ਰੇਟ ਦੇ ਵਿੱਚ ਤੇ ਇੱਕ ਆਪਣੀ ਆ 80 ਦੀ ਰੇਂਜ ਦੇ ਵਿੱਚ, 30 ਕਿਲੋ ਦੁੱਧ ਮੰਨ ਕੇ ਚੱਲੋ ਵੀ 27 28 ਤਰ੍ਹਾਂ ਆਉਣਾ ਵੱਟ ਤੇ ਪਿਆ।
ਆਪਣੀ ਬਈ ਯਾਰ 30 ਕਿਲੋ ਦੀ ਆਪਣੀ ਗਾਰੰਟੀ ਹੈ, ਬੰਦੇ ਨੇ ਗੱਲ ਕਹੀ ਹੈ 30 ਕਿਲੋ ਦੀ, ਕਹਿੰਦਾ ਮੇਰੀ ਗਾਰੰਟੀ ਦੀ ਜਿਹਨੂੰ ਮਰਜ਼ੀ ਦੇ ਦੀ।
ਤੇ
ਲੇਵਾ ਵਾਲਾ ਸੋਹਣਾ ਬਾਈ ਲੇਵਾ।
ਠੀਕ ਹੈ, ਤੇ ਨੰਬਰ ਬੋਲ ਜੀ ਭਰਾ ਦੁਬਾਰਾ ਆਪਣਾ।
99685 30253 ਜੀ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।